ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ। ਡੈਸ਼ਿੰਗ ਬੁਟੀਕ ਤੇ ਤੁਹਾਡਾ ਫਿਰ ਤੋਂ ਬਹੁਤ-ਬਹੁਤ ਸਵਾਗਤ ਹੈ। ਹੋਪਫੁਲ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ। ਸੋ ਅੱਜ ਦੀ ਆਪਾਂ ਨਿਊ ਵੀਡੀਓ ਲੈ ਕੇ ਆਏ, ਵੀਡੀਓ ਐਂਡ ਤੱਕ ਜ਼ਰੂਰ ਦੇਖਿਓ। ਸੋ ਫਰਸਟ ਸੂਟ ਆਪਾਂ ਰਾਮਟੈਕਸ ਦੇ ਚੈੱਕ ਦੇ ਉੱਪਰ ਰੈਡੀ ਕੀਤਾ ਹੈ। ਰਾਮਟੈਕਸ ਫੈਬਰਿਕ ਰਹੇਗਾ ਜੀ ਔਰ ਬਹੁਤ ਹੀ ਪਿਆਰਾ ਮਸ਼ੀਨ ਵਰਕ ਆਪਾਂ ਇਹਦੇ ਉੱਪਰ ਕਰਾਇਆ। ਸੋ ਤੁਹਾਨੂੰ ਮੈਂ ਕਲੋਜ਼ ਅਪ ਤੋਂ ਦਿਖਾਨੀ ਆ। ਸੋ ਇਹ ਵਾਲੀ ਇਹਦੀ ਨੈਕ ਆਏਗੀ, ਬਹੁਤ ਹੀ ਪਿਆਰਾ ਵਰਕ ਹੋਇਆ ਨੈਕ ਦੇ ਉੱਪਰ। ਔਰ ਇਹ ਵਾਲਾ ਜਿਹੜਾ ਪਾਕਟ ਸਟਾਈਲ ਸੂਟ ਬਣਿਆ ਜੀ, ਸੋ ਇਹ ਵਾਲੀਆਂ ਉਹਦੀਆਂ ਪਾਕਟਸ ਆਈਆਂ। ਉਸ ਤੋਂ ਬਾਅਦ ਇਹਦੇ ਜਿਹੜਾ ਘੇਰੇ ਦੇ ਉੱਪਰ ਕੱਟ ਵਰਕ ਹੋਇਆ ਹੋਇਆ। ਉਸ ਤੋਂ ਬਾਅਦ ਬਹੁਤ ਹੀ ਸੋਹਣੀਆਂ ਪੈਚ ਵਾਲੀਆਂ ਇਹਦੀਆਂ ਸਲੀਵਸ ਬਣੀਆਂ। ਸੋ ਇਹ ਵਾਲਾ ਵਰਕ ਹੈ ਜਿਹੜਾ ਸਲੀਵਸ ਦੇ ਉੱਪਰ ਆਏਗਾ। ਉਸ ਤੋਂ ਬਾਅਦ ਜਿਹੜੀ ਆਪਾਂ ਇਹਦੀ ਬਾਟਮ ਬਣਾਈ ਹੈ, ਕਰੀਮ ਕਲਰ 'ਚ ਇਹਦੀ ਬਾਟਮ ਰਹੇਗੀ। ਰਾਮਟੈਕਸ ਦਾ ਇਹੀ ਆਪਾਂ ਇਹਦੇ ਵਿੱਚ ਫੈਬਰਿਕ ਲਗਾਇਆ ਬਾਟਮ ਲਈ ਔਰ ਇਹ ਵਾਲਾ ਜਿਹੜਾ ਵਰਕ ਆਏਗਾ ਬਾਟਮ ਦੇ ਉੱਪਰ ਆਏਗਾ। ਸੋ ਦੁਪੱਟਾ ਹਜੇ ਆਪਾਂ ਇਹਦਾ ਕਸਟਮਾਈਜ਼ ਕਰਵਾਉਣਾ, ਸੋ ਤੁਸੀਂ ਇਦਾਂ ਦਾ ਸੂਟ ਵਿਦਆਊਟ ਦੁਪੱਟਾ ਵੀ ਬਣਾ ਸਕਦੇ ਹੋ। ਐਕਚੁਅਲ ਜੇ ਵਿੱਚ ਕੁੜਤਾ ਸਟਾਈਲ ਸੂਟ ਬਣਿਆ, ਸੋ ਕਸਟਮਰ ਨੇ ਇਹਦੇ ਨਾਲ ਟਾਈ ਡਾਈ ਦੁਪੱਟਾ ਰੈਡੀ ਕਰਵਾਇਆ। ਸੋ ਦੁਪੱਟੇ ਨਾਲ ਬਹੁਤ ਸੋਹਣਾ ਲੱਗੇਗਾ, ਤੁਸੀਂ ਵਿਦਆਊਟ ਦੁਪੱਟਾ ਵੀ ਇਹਨੂੰ ਬਣਵਾ ਸਕਦੇ ਹੋ। ਨੈਕਸਟ ਸੂਟ ਆਪਾਂ ਪਸ਼ਮੀਨੇ ਦੇ ਉੱਪਰ ਪੇਂਟ, ਹੈਂਡ ਪੇਂਟ ਦਾ ਵਰਕ ਦਾ ਕੰਮ ਕਰਵਾਇਆ। ਸੋ ਬਹੁਤ ਹੀ ਪਿਆਰਾ ਤੇ ਸਿੰਪਲ ਸੋਬਰ ਜਿਹਾ ਪੇਂਟ ਹੋਇਆ, ਹੈਂਡ ਪੇਂਟ ਰਹੇਗਾ ਜੀ। ਬਹੁਤ ਹੀ ਵਧੀਆ ਕੁਆਲਿਟੀ ਦੇ ਵਿੱਚ ਆਪਾਂ ਪੇਂਟ ਯੂਜ਼ ਕੀਤਾ ਹੋਇਆ ਇਸ ਦੇ ਉੱਪਰ। ਸੋ ਕੋਈ ਕੰਪਲੇਂਟ ਨਹੀਂ ਹੈ ਇਸ ਪੇਂਟ ਦੀ, ਬਹੁਤ ਹੀ ਸੋਹਣਾ ਪੇਂਟ ਹੋਇਆ ਇਹਦੇ ਉੱਪਰ। ਸੋ ਇਹ ਸਾਰਾ ਫਰੰਟ ਆਏਗਾ ਸ਼ਰਟ ਦਾ ਔਰ ਬਹੁਤ ਹੀ ਸੋਹਣੀਆਂ ਇਹਦੀਆਂ ਸਲੀਵਸ ਹੋਈਆਂ ਨੇ। ਸੋ ਸਲੀਵਸ ਦੇ ਉੱਪਰ ਵੀ ਬਹੁਤ ਸੋਹਣਾ ਫਲਾਵਰਸ ਬਣੇ ਹੋਏ ਨੇ। ਸੋ ਇਹ ਵਾਲੇ ਜਿਹੜਾ ਸਲੀਵਸ ਦੇ ਉੱਪਰ ਆਏਗਾ। ਸੋ ਤੁਸੀਂ ਬਹੁਤ ਹੀ ਸੋਹਣਾ ਇਹਨੂੰ ਡਿਜ਼ਾਈਨ ਕਰ ਸਕਦੇ ਹੋ ਲੇਸਿਸ ਨਾਲ, ਇਹ ਬਹੁਤ ਸੋਹਣਾ ਡਿਜ਼ਾਈਨ ਹੋਏਗਾ। ਸੋ ਟਾਈ ਡਾਈ ਦਾ ਦੁਪੱਟਾ ਜਿਹੜਾ ਇਹਦੇ ਨਾਲ ਰੈਡੀ ਹੋਣਾ ਹੈ। ਸੋ ਆਪਾਂ ਦੁਪੱਟੇ ਦੇ ਬਾਅਦ ਵੀ ਇਹਦੀ ਲੁੱਕ ਤੁਹਾਨੂੰ ਜ਼ਰੂਰ ਦਿਖਾਵਾਂਗੇ। ਸੋ ਬਹੁਤ ਹੀ ਪਿਆਰਾ ਜਿਹਾ ਸੂਟ ਬਣਿਆ, ਸੋਹਣੇ ਸੋਹਣੇ ਕਲਰਸ ਨਾਲ ਆਪਾਂ ਇਹਨੂੰ ਡਿਜ਼ਾਈਨ ਕੀਤਾ ਹੋਇਆ ਹੈ। ਸੋ ਇਹ ਵਾਲੀ ਚੀਜ਼ਾਂ ਤੁਸੀਂ ਕਿਸੇ ਵੀ ਫੈਬਰਿਕ ਦੇ ਉੱਪਰ ਰੈਡੀ ਕਰਵਾ ਸਕਦੇ ਹੋ। ਸੋ ਤੁਸੀਂ ਇਹ ਵਾਲਾ ਤੁਸੀਂ ਕਿਸੇ ਮਤਲਬ ਕਿ ਡਿਜ਼ਾਈਨ ਜਾਂ ਤੁਸੀਂ ਆਪਣਾ ਡਿਜ਼ਾਈਨ ਦੇ ਕੇ ਸਾਡੇ ਤੋਂ ਰੈਡੀ ਕਰਵਾ ਸਕਦੇ ਹੋ। ਸੋ ਇਹ ਵਾਲੇ ਆਪਾਂ ਬਹੁਤ ਹੀ ਘੱਟ ਰੇਂਜ ਦੇ ਵਿੱਚ ਰੈਡੀ ਕੀਤੇ ਹੋਏ ਸੂਟ ਨੇ।
ਸੋ ਇਹਨਾਂ ਵਿੱਚੋਂ ਜਿਹੜਾ ਸੂਟ ਤੁਹਾਨੂੰ ਵਧੀਆ ਲੱਗਦਾ ਹੈ, ਦੋਨਾਂ ਦੇ ਵਿੱਚੋਂ ਤੁਸੀਂ ਸਕਰੀਨਸ਼ਾਟ ਲੈ ਕੇ ਸਾਨੂੰ ਸੇਮ ਰੈਡੀ ਕਰਵਾ ਸਕਦੇ ਹੋ। ਸੋ ਇਹ ਵਾਲਾ ਸੂਟ ਆਪਣਾ ਜਿਹੜਾ ਰੈਡੀ ਹੋਇਆ ਹੋਇਆ, ਸੋ ਤੁਸੀਂ ਇਹਦੇ ਨਾਲ ਦੁਪੱਟਾ ਰੈਡੀ ਕਰਵਾ ਸਕਦੇ ਹੋ, ਜਾਂ ਤੁਸੀਂ ਇਹੀ ਚੀਜ਼ ਕਿਸੇ ਹੋਰ ਕਲਰ ਤੇ ਕਰਾਣੀ ਆ, ਉਹ ਵੀ ਕਰਵਾ ਸਕਦੇ ਹੋ। ਸੋ ਅੱਜ ਲਈ thank you.